ਸ਼੍ਰੀਨਗਰ ਤੋਂ ਖਬਰ ਸਾਹਮਣੇ ਆ ਰਹੀ ਹੈ ਜਿੱਥੇ دہشت گردਾਂ ਦੇ ਵੱਲੋਂ ਟਾਰਗੇਟ ਕਿਲਿੰਗ ਨੂੰ ਅੰਜਾਮ ਦਿੱਤਾ ਗਿਆ ਦੋ ਪੰਜਾਬੀਆਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਜਿਸ ਦੇ ਦੌਰਾਨ ਖਬਰ ਕਦਲ ਇਲਾਕੇ ਦੇ ਵਿੱਚ ਦੋ ਲੋਕਾਂ ਨੂੰ ਸ਼ਰੀਆਮ ਗੋਲੀਆਂ ਮਾਰੀਆਂ ਗਈਆਂ ਜਿਸ ਦੇ ਦੌਰਾਨ ਇੱਕ ਨੌਜਵਾਨ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ ਤੇ ਦੂਸਰਾ ਗੰਭੀਰ ਰੂਪ ਤੇ ਵਿੱਚ ਜ਼ਖਮੀ ਹੁੰਦਾ ਜਿਸ ਨੂੰ ਸ਼੍ਰੀਨਗਰ ਦੇ ਹਸਪਤਾਲ ਦਾਖਲ ਕਰਵਾਇਆ ਗਿਆ ਪਰ ਉੱਥੇ ਉਸ ਦੀ ਮੌਤ ਹੋ ਜਾਂਦੀ ਹੈ ਜਾਣਕਾਰੀ ਮੁਤਾਬਕ ਗੋਲੀ ਲੱਗਣ ਕਰਕੇ ਜਿਨ੍ਹਾਂ ਵਿਅਕਤੀਆਂ ਦੀ ਮੌਤ ਹੋਈ ਹੈ ਦੋਵੇਂ ਦੋਸਤ ਸੀ ਤੇ ਪਹਿਚਾਣ ਅਮਰਿਤਪਾਲ ਸਿੰਘ ਅਤੇ ਰੋਹਿਤ ਮਸੀਹ ਵੱਜੋ ਹੋਈ ਹੈ ਤੇ ਨੌਜਵਾਨ ਜ਼ਿਲ੍ਹਾ ਅਮਰਸਰ ਦੇ ਹਲਕਾ ਛਨਾਲਾ ਦੇ ਪਿੰਡ ਚਮਿਆਰੀ ਦੇ ਰਹਿਣ ਵਾਲੇ ਹਨ ਤਸਵੀਰਾਂ ਪਰਿਵਾਰ ਦੀਆਂ ਸਾਹਮਣੇ ਆਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਪਰਿਵਾਰ ਤਾਂ ਰੋ ਰੋ ਬੁਰਾ ਹਾਲ ਹੈ ਸਦਮੇ ਦੇ ਵਿੱਚ ਪਰਿਵਾਰ ਨਸਰ ਆ ਰਿਹਾ ਹੈ ਪੂਰੇ ਪਿੰਡ ਦੇ ਵਿੱਚ ਇਸ ਵਕਤ ਸੋਗ ਦੀ ਲਹਿਰ ਹੈ ਅਮਰਿਤਪਾਲ ਸਿੰਘ ਅਤੇ ਰੋਹਿਤ ਮਸੀਹ ਦੇ ਪਰਿਵਾਰਿਕ ਮੈਂਬਰਾਂ ਦੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿਹਾ ਜਾ ਰਿਹਾ ਹੈ ਕਿ ਗੋਲੀਆਂ ਚੱਲਣ ਦੀ ਖਬਰ ਪਤਾ ਚਲਦਿਆ ਹੀ ਅਮਰਿਤਪਾਲ ਅਤੇ ਰੋਹਿਤ ਦੇ ਮਾਤਾ ਪਿਤਾ ਹਾਲਾਂਕਿ ਦੋਨਾਂ ਦੀ ਸਲਾਮਤੀ ਦੇ ਲਈ ਅਰਦਾਸਾ ਕਰੇ ਸੀ ਕਿ ਅਮਰਿਤਪਾਲ ਅਤੇ ਰੋਹਿਤ ਸਹੀ ਸਲਾਮਤ ਹੋਣ ਪਰ ਦਿ ਰਾਤ ਚਦchnala ਖਾਨ ਦੇ ਐਸਐਚਓ ਹਰਜਿੰਦਰ ਸਿੰਘ ਖਹਿਰਾ ਮ੍ਰਿਤਕ ਅਮਰਿਤਪਾਲ ਅਤੇ ਰੋਹਿਤ ਦੇ ਘਰ ਪਹੁੰਚੇ ਤਾਂ ਉਹਨਾਂ ਦੇ ਨਾਲ ਹੋਈ ਘਟਨਾ ਦੀ ਖਬਰ ਪਰਿਵਾਰ ਨੂੰ ਦੱਸੀ ਤਾਂ ਪਰਿਵਾਰ ਤਾਂ ਰੋ ਰੋ ਬੁਰਾ ਹਾਲ ਹੋ ਗਿਆ ਪੂਰੇ ਇਲਾਕੇ ਦੇ ਵਿੱਚ ਇਸ ਵਕਤ ਗਮਗੀਨ ਮਾਹੌਲ ਬਣਿਆ ਹੋਇਆ ਇੱਕ ਵਾਰ ਇਹਨਾਂ ਤਸਵੀਰਾਂ ਦੇਖ ਕਰਦੇ ਹਾਂ ਕਿ ਜਿਹੜੇ ਪਰਿਵਾਰ ਤੇ ਹਾਲਾਤ ਕੀ ਬਣੇ ਹੋਏ ਨੇ ਕੀ ਬਿੜਦਾ ਨਾ ਕੀ ਗੱਲ ਬਾਤ ਹੈ ਮੇਰਾ ਨਾਮ ਸਰਮਖਸ ਸਿੰਘ ਹੈ ਜੀ ਜੀ ਉਹਦੇ ਨਾਲ ਅੰਮ੍ਰਿਤਪਾਲ ਹੈ ਜੀ ਉਹ ਇਕ ਲੱਕੜ ਦਾ ਕੰਮ ਕਰਨ ਵਾਸਤੇ ਜਾ ਰਿਹਾ ਹੈ ਪਹਿਲਾਂ ਵੀ ਕਦੀ ਗਿਆ ਜੀ ਅੱਗੇ ਗਿਆ ਸੀ ਦੋ ਵਾਰਾਂ ਜੀ ਕਿਦਨ ਗਿਆ ਸੀ ਕੱਲ ਗਿਆ ਸੀ ਕਿੰਨੇ ਚਿਰ ਤੋਂ ਕੰਮ ਕਰ ਰਿਹਾ ਉੱਥੇ ਤੁਹਾਡੇ ਨਾਲ ਕੀ ਗੱਲਬਾਤ ਹੋਈ ਕੋਈ ਨਹੀਂ ਨਹੀਂ ਅਜੇ ਕੱਲ ਹੀ ਗਿਆ ਗੱਲਬਾਤ ਇਥੋਂ ਸਾਡੇ ਕੋਲ ਆਇਆ ਦੁਆਲੀ ਤੇ ਗਿਆ ਸੀ ਆਇਆ ਉਧਰੋਂ ਜੀ ਉਹ ਹੁਣ ਇੱਥੇ ਗਿਆ ਜੀ। ਅਸੀਂ ਕੰਤ ਕੋਪਾ ਲਗਾ ਜੀ ਤੁਹਾਨੂੰ ਕੀ ਗੱਲ ਬਾਤ ਦੱਸਿਆ ਤੁਹਾਨੂੰ ਨਹੀਂ ਇੰਨਾ ਹੋਣੀ ਆਣ ਕੇ ਇੰਨਾ ਦੱਸਿਆ ਜਾਓ ਕਿ ਬਹੁਤ ਮਾੜੀ ਘਟਨਾ ਵਾਪਸ ਸਰਕਾਰ ਕੋਲੋਂ ਕੀ ਤੁਹਾਡੀ ਡਿਮਾਂਡ ਹੋਏਗੀ ਕੀ ਕਹਿ ਸਕਦੇ ਆ ਜੀ